ਸੋ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਸਾਰੇ ਦਰਸ਼ਕਾਂ ਦਾ। ਗੱਲਬਾਤ ਕਰ ਰਹੇ ਸੀ ਕਿ ਨਵੇਂ ਸਾਲ ਦੇ ਵਿੱਚ ਜਿਹੜਾ ਹੈ ਉਹ ਕੀ ਕੁਝ ਨਵਾਂ ਆਉਣ ਵਾਲਾ ਹੈ ਤੇ ਬੀਤੇ ਸਾਲ ਦੇ ਵਿੱਚ ਕੀ ਕੁਝ ਹੋ ਚੁੱਕਿਆ ਹੈ। ਸਾਡੇ ਨਾਲ ਐਮਪੀ ਸੁਖ ਧਾਲੀਵਾਲ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ, ਉਹਨਾਂ ਨਾਲ ਕਰਦੇ ਹਾਂ ਇਸ ਬਾਬਤ ਕੁਝ ਗੱਲਾਂ ਬਾਤਾਂ, ਖਾਸ ਕਰਕੇ ਸਿਆਸਤ ਦੇ ਨਾਲ ਜੁੜੀਆਂ ਅੱਗੇ ਕੀ ਨਵੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਬਹੁਤ ਬਹੁਤ ਸਵਾਗਤ ਹੈ ਸੁਖ ਧਾਲੀਵਾਲ ਜੀ The Morning Show ਦੇ ਵਿੱਚ।
ਧੰਨਵਾਦ ਹੈ ਸ਼ੈਰੀ ਜੀ, ਮੇਰੇ ਵੱਲੋਂ ਤੁਹਾਨੂੰ ਔਰ CHANNEL PUNJABI ਦੇ ਸਾਰੇ ਦਰਸ਼ਕਾਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ। ਸੁਖ ਧਾਲੀਵਾਲ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਸ਼ੁਰੂਆਤ ਜੇ ਕਰੀਏ ਤਾਂ ਇਹ ਦੱਸੋ ਵੀ 2024 ਹੁਣ ਜਾਣ ਵਾਲਾ ਹੈ, 2 ਦਿਨਾਂ ਦੇ ਬਾਅਦ ਕੈਲੰਡਰ ਦੀ ਤਰੀਕ ਬਦਲ ਜਾਣੀ ਹੈ, ਤੇ 2024 ਦੇ ਵਿੱਚ ਕੀ ਤੁਸੀਂ ਵੀ ਐਨਾਲਿਸਿਸ ਕਰਦੇ ਹੋ ਵੀ ਕੀ ਕੁਝ ਆਪਾਂ ਕੀਤਾ, ਕੀ ਪਾਇਆ, ਕੀ ਗਵਾਇਆ, ਕਿਵੇਂ ਦਾ ਸਾਲ ਰਿਹਾ, ਤਾਂ ਕੀ ਕੁਝ ਨਜ਼ਰ ਆਉਂਦਾ ਹੈ?
ਨੈਚੁਰਲੀ ਹੈ, ਜਦੋਂ ਦੇਖੋ ਟਾਈਮ ਬੜਾ ਲੰਮਾ ਲੱਗ ਸਕਦਾ ਪਰ ਟਾਈਮ ਛੋਟਾ। ਹੁਣ ਦੇਖੋ, ਸਾਨੂੰ ਪਹਿਲਾਂ ਤਾਂ ਅਸੀਂ ਜਿਹੜਾ ਕੋਵਿਡ ਦੇ ਵਿੱਚੋਂ ਦੀ ਗਏ, 2 ਸਾਲ ਜਿਹੜਾ ਸੀਗਾ ਦੁਨੀਆ ਦੇ ਵਿੱਚ ਹਾਹਾਕਾਰ ਮੱਚੀ ਔਰ ਕੈਨੇਡਾ ਜਿਹੜਾ ਸੀਗਾ ਉਹੀ ਇੱਕ ਕੰਟਰੀ ਸੀ ਜਿਹਦੇ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਦੀ ਲੀਡਰਸ਼ਿਪ ਦੇ ਅੰਡਰ ਤੇ ਲਿਬਰਲ ਪਾਰਟੀ ਦੀ ਜਿਹੜੀ ਸੀਗੀ ਸਰਕਾਰ ਦੇ ਅੰਡਰ ਇਹ ਬੈਸਟ ਜਿਹੜਾ ਸੀਗੀ ਪਰਫਾਰਮੈਂਸ ਰਹੀ ਕੋਵਿਡ ਦੇ ਦੌਰਾਨ ਔਰ BC ਦੇ ਵਿੱਚ, ਸੂਬੇ ਦੇ ਵਿੱਚ ਖਾਸ ਕਰਕੇ। ਸੋ ਜਦੋਂ ਆਪਾਂ ਇਹ ਚੀਜ਼ ਨੂੰ ਦੇਖਦੇ ਹਾਂ, ਜਦੋਂ ਕੋਵਿਡ ਚੋਂ ਨਿਕਲੇ ਤਾਂ ਸਾਰੀ ਦੁਨੀਆ ਦੇ ਵਿੱਚ ਹੀ ਜਿਹੜਾ ਸੀਗਾ ਉਹ ਜਿਹੜੀ ਸੀ ਇਨਫਲੇਸ਼ਨ ਵੀ ਵਧੀ, ਜਿਹੜੇ ਸੀਗੇ ਉਹ ਅਨਇੰਪਲੋਇਮੈਂਟ ਵੀ ਆਈ। ਪਰ ਜਦੋਂ ਆਪਾਂ 2023 ਜਿਹੜਾ ਸਾਲ ਸੀ ਉਹ ਕਾਫੀ ਜ਼ਿਆਦਾ ਜਿਹੜਾ ਢਿੱਲਾ ਰਿਹਾ ਦੁਨੀਆ ਦੇ ਵਿੱਚ। ਪਰ ਪਿਛਲਾ ਸਾਲ ਵੀ ਆਮ ਦੁਨੀਆ 'ਚ ਢਿੱਲਾ ਸੀ, ਪਰ 2024 ਜਦੋਂ ਆਪਾਂ ਕੈਨੇਡਾ 'ਚ ਦੇਖਦੇ ਹਾਂ ਤਾਂ ਇਨਫਲੇਸ਼ਨ ਕਈ ਮਹੀਨਿਆਂ ਤੋਂ ਜਿਹੜੀ ਆ ਉਹ ਕੰਟਰੋਲ 'ਚ ਰਹੀ, 2% ਤੋਂ ਥੱਲੇ ਲੈ ਕੇ ਆਉਣੀ ਇਹ ਇੱਕ ਬਹੁਤ ਵੱਡੀ ਜਿਹੜੀ ਗੱਲ ਹੈਗੀ ਆ। ਔਰ ਉਹਦੇ ਵਿੱਚ ਸੀਗਾ ਜਿਹੜਾ ਬੈਂਕ ਦਾ ਗਵਰਨਰ ਸੀ ਕੈਨੇਡੀਅਨ, ਉਹਨਾਂ ਨੇ ਕਿਹਾ ਸੀ ਵੀ ਤਿੰਨ ਪੈਰਾਮੀਟਰ ਦਿੰਦੇ ਹੁੰਦੇ ਆ ਉਹ ਸਰਕਾਰ ਨੂੰ, ਵੀ ਇਹ ਜਿਹੜੇ ਪੈਰਾਮੀਟਰ ਨੂੰ ਦੇਖ ਕੇ ਉਹ ਇੰਟਰਸਟ ਰੇਟ ਥੱਲੇ ਉੱਤੇ ਲਿਜਾਂਦੇ। ਔਰ ਉਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਪੰਜ ਵਾਰ ਜਿਹੜਾ ਵਾ ਇੰਟਰਸਟ ਰੇਟ ਜਿਹੜਾ ਵਾ ਉਹ ਥੱਲੇ ਡਿੱਗਿਆ। ਹੁਣ ਜਿਹੜਾ 3.25 ਤੇ ਜਿਹੜਾ ਉਹ ਆ ਗਿਆ, ਉਹਦੇ ਵਿੱਚ ਤਿੰਨ ਜਿਹੜੇ ਸੀਗੇ ਕੱਟ ਉਹ 0.25 ਦੇ ਲੱਗੇ ਔਰ ਦੋ ਕੱਟ ਜਿਹੜੇ ਸੀ ਹਾਫ ਪਰਸੈਂਟ ਦੇ। ਸੋ ਬੇਸਿਕਲੀ ਇੰਟਰਸਟ ਰੇਟ ਜਿਹੜਾ ਸੀ ਲੋਕਾਂ ਨੂੰ ਕਾਫੀ ਜ਼ਿਆਦਾ ਇਫੈਕਟ ਕਰ ਰਿਹਾ ਸੀ, ਉਹ ਜਿਹੜਾ ਸੀ ਉਹ ਥੱਲੇ ਆਇਆ। ਔਰ ਨਾਲ ਹੀ ਜਦੋਂ ਆਪਾਂ ਲੈਂਡਮਾਰਕ ਪਾਲਿਸੀ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਜਿਹੜੀਆਂ ਜਿਵੇਂ ਹੁਣ ਫਾਰਮਾ ਕੇਅਰ ਬਹੁਤ ਲੰਮੇ ਸਮੇਂ ਤੋਂ ਜਿਹੜੀ ਸੀ ਚੱਲਦੀ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਡਾਇਬਟੀਜ਼ ਦੇ ਮਰੀਜ਼ ਨੇ ਔਰ ਜਿਨ੍ਹਾਂ ਨੂੰ ਡਾਇਬਟੀਜ਼ ਦੀ ਜਿਹੜੀ ਆ ਉਹ ਦਵਾਈ ਅਫੋਰਡ ਨਹੀਂ ਕਰ ਸਕਦੇ। ਮੈਂ ਇਨਫੈਕਟ ਬਹੁਤ well to do business person, ਉਹ ਮੈਨੂੰ ਇੰਡੀਆ ਤੋਂ ਗਏ ਹੋਏ ਸੀ ਇੱਥੋਂ ਵਿਜ਼ਿਟ ਕਰਨ, ਉਹ ਕਹਿੰਦੇ ਕਿ ਇੰਡੀਆ ਤੋਂ ਆਉਣਾ ਕਿਸੇ ਨੇ। ਮੈਂ ਕਿਹਾ ਜੀ ਕੀ ਗੱਲ? ਕਹਿੰਦੇ ਮੈਂ ਉਹਦੀ ਜਿਹੜੀ ਦਵਾਈ ਹੁੰਦੀ ਆ ਆਪਣੀ ਡਾਇਬਟੀਜ਼ ਦੀ ਉਹ ਭੇਜਣੀ, ਉਹ ਅਸੀਂ ਜਿਹੜੀ ਆ ਹੁਣ ਕਵਰ ਕਰਤੀ ਆ। ਵਿਮਨ ਦੇ ਜਿਹੜੇ ਕੰਟਰਾਸੈਪਟਿਵਸ ਦੀ ਗੱਲ ਕਰਦੇ ਆ ਉਹ ਵੀ ਕਵਰ ਕਰ ਲਏ ਆ। ਔਰ ਨਾਲ ਹੀ ਜਿਹੜਾ ਸੀਗਾ ਮੇਜਰ ਡੈਂਟਲ ਕੇਅਰ ਦੀ ਜਦੋਂ ਗੱਲ ਕਰਦੇ ਆ, ਡੈਂਟਲ ਕੇਅਰ ਪਾਲਿਸੀ ਵੀ ਜਿਹੜੀ ਆ ਉਹ ਪਿਛਲੇ ਸਾਲ ਲੈ ਕੇ ਆਏ, ਜਿਹਦੇ ਨਾਲ ਤਕਰੀਬਨ 1.5 ਮਿਲੀਅਨ ਕੈਨੇਡੀਅਨ ਆ ਜਿਹੜੇ ਉਹਨਾਂ ਨੂੰ ਫਾਇਦਾ ਹੋਇਆ। ਔਰ ਬਹੁਤ ਸਾਰੇ ਤੁਹਾਡੇ ਵੀ ਦਰਸ਼ਕ ਹੋਣਗੇ ਜਿਹੜੇ ਜਿਨ੍ਹਾਂ ਨੂੰ ਅੱਗੇ ਦੰਦ ਠੀਕ ਕਰਾਉਣ ਕਦੇ ਇੰਡੀਆ ਜਾਣਾ ਪੈਂਦਾ ਸੀ, ਕਦੇ ਹੋਰ ਦੇਸ਼ਾਂ 'ਚ, ਔਰ ਉਹਦੇ ਵਿੱਚ ਜਿਹੜਾ ਸੀਗਾ ਉਹ ਬੜੀ ਵੱਡੀ ਰਾਹਤ ਮਿਲੀ। ਸੋ ਜਦੋਂ ਓਵਰਆਲ ਪਿਛਲਾ ਸਾਲ ਦੇਖਦੇ ਹਾਂ ਤਾਂ ਉਹਦੇ ਵਿੱਚ ਜਿਹੜਾ ਹੈਗਾ ਗਰੋਥ ਰੇਟ ਵੀ ਠੀਕ ਹੈ। ਸੋ ਉਹ ਜਿਹੜਾ ਪੋਜ਼ਿਟਿਵ ਡਾਇਰੈਕਸ਼ਨ ਵਾਲੇ ਪਾਸੇ ਨੂੰ ਆਪਾਂ ਜਿਹੜਾ ਵਾ ਉਹ ਗਏ ਆ, ਜਿਸ ਤਰੀਕੇ ਨਾਲ ਕੋਵਿਡ ਤੋਂ ਬਾਅਦ ਜਿਹੜਾ ਸੀਗਾ ਆਪਾਂ ਟਫ ਟਾਈਮ ਦੇ ਵਿੱਚੋਂ ਦੀ ਨਿਕਲ ਰਹੇ ਸੀ।
ਜੀ ਬਿਲਕੁਲ। ਸਿਆਸਤ ਪੱਖੋਂ ਸੁੱਖ ਧਾਲੀਵਾਲ ਜੀ ਦੇਖੀਏ ਤਾਂ ਬੜੀ ਗਹਿਮਾ ਗਹਿਮਾ ਰਹੀ ਹੈ ਜਿਹੜੀ 2024 ਤੋਂ ਹੀ ਸ਼ੁਰੂ ਹੋ ਗਈ ਤੇ ਲੱਗਦਾ ਵੀ ਇਹ 2025 ਤੱਕ ਇਹ ਨਾਲ ਨਾਲ ਹੀ ਚੱਲਣੀ ਹੈ ਤੇ 2025 ਦੇ ਵਿੱਚ ਬਹੁਤ ਕੁਝ ਵੱਡਾ ਵੀ ਹੋ ਸਕਦਾ ਹੈ। ਸੋ ਸਿਆਸਤ ਦੇ ਰੂਪ ਦੇ ਵਿੱਚ ਜੇ ਦੇਖਿਆ ਜਾਏ ਤਾਂ 2025 ਨੂੰ ਕਿਵੇਂ ਵੇਖਦੇ ਹੋ? ਹੋਰ ਵੀ ਟਫ ਮੰਨਿਆ ਜਾ ਰਿਹਾ ਖਾਸ ਕਰਕੇ ਲਿਬਰਲਸ ਲਈ?
ਦੇਖੋ, ਇਕੱਲੇ ਲਿਬਰਲ ਨਹੀਂ, ਇਨਫੈਕਟ ਦੇਖੋ ਇਹ ਲੋਕਾਂ ਦੀ ਰਾਏ ਹੁੰਦੀ ਆ, ਕਿਉਂਕਿ 2025 ਜਿਹੜਾ ਹੈਗਾ ਇਹ ਇਲੈਕਸ਼ਨ ਈਅਰ ਹੈਗਾ। ਅਕਤੂਬਰ ਦੇ ਵਿੱਚ ਜਿਹੜਾ ਹੈਗਾ ਉਹ ਇਲੈਕਸ਼ਨ ਡਿਊ ਹੈਗਾ। ਉਹਦੇ ਵਿੱਚ ਜਿਹੜਾ ਹੁਣ ਦੇਖਦੇ ਹਾਂ, ਕਿਉਂਕਿ ਜਿਹੜੀਆਂ ਆਪੋਜੀਸ਼ਨ ਪਾਰਟੀਜ਼ ਆ ਉਹਨਾਂ ਨੇ ਹਮੇਸ਼ਾ ਹੀ ਜਿਹੜੀ ਕ੍ਰਿਟੀਕ, ਉਹ ਕ੍ਰਿਟੀਕ ਹੀ ਕਰਦੇ ਆ, ਕਿਉਂਕਿ ਕੋਈ ਪਾਲਿਸੀ ਤਾਂ ਸੋਲਿਡ ਲੈ ਕੇ ਨਹੀਂ ਆ ਰਹੇ। ਉਹ ਇੱਕ ਸਲੋਗਨ ਬਣਾ ਲਏ ਉਹਨਾਂ ਨੇ ਵੀ ਅਸੀਂ ਜੀ ਆਹ ਸਲੋਗਨ ਜਿਹੜੇ ਨੇ ਉਹ ਯੂਜ਼ ਕਰਨੇ। ਹੁਣ ਜਿਵੇਂ ਕਾਰਬਨ ਟੈਕਸ ਦੀ ਗੱਲ ਜਿਹੜੀ ਆ, ਉਹ ਕਹਿੰਦੇ ਵੀ ਬੀਸੀ 'ਚ ਤਾਂ ਕਾਰਬਨ ਟੈਕਸ ਫੈਡਰਲ ਨੇ ਲਾਇਆ ਹੀ ਨਹੀਂਗਾ। ਠੀਕ ਹੈ ਨਹੀਂ? ਉਹ ਤਾਂ ਜਿਹੜਾ ਹੈਗਾ ਸੂਬੇ ਦੀ ਸਰਕਾਰ ਨੇ ਬਹੁਤ ਲੰਮਾ ਸਮਾਂ ਪਹਿਲਾਂ ਜਿਹੜਾ ਸੀ ਲਾਇਆ, ਔਰ ਉਹਦੇ ਵਿੱਚ ਬਹੁਤ ਸਾਰੇ ਐਮਐਲਏ ਜਿਹੜੇ ਸੀ ਉਹ ਜਿਹੜੇ ਕੰਜ਼ਰਵੇਟਿਵ ਪਾਰਟੀ ਨੂੰ ਬਿਲੋਂਗ ਕਰਦੇ, ਉਹ ਵਿੱਚੇ ਹੀ ਉਹਦੇ ਬੈਠੇ। ਸੋ ਜਦੋਂ ਆਪਾਂ ਗੱਲ ਕਰਦੇ ਹੈਗੇ ਆ ਆਪੋਜੀਸ਼ਨ ਦੀ, ਉਹਨਾਂ ਨੇ ਸਲੋਗਨ ਜਿਹੜੇ ਨੇ ਉਹ ਤਿਆਰ ਕੀਤੇ ਹੋਏ ਆ ਵੀ ਤਾਂ ਕਿ ਉਹ ਸਲੋਗਨ ਲੋਕਾਂ ਦੇ ਕਿਵੇਂ ਉਹਨਾਂ ਦੇ ਚੈਨ ਚ ਪਾਉਣੇ ਹੈਗੇ ਆ, ਉਹ ਸਲੋਗਨਸ ਕਰਦੇ ਹੈਗੇ। ਪਰ ਜਦੋਂ ਲਿਬਰਲ ਪਾਰਟੀ ਦੀ ਗੱਲ ਕਰਦੇ, ਸਾਡਾ ਫੋਕਸ ਜਿਹੜਾ ਉਹ ਹਜੇ ਇਲੈਕਸ਼ਨ ਤੇ ਨਹੀਂ ਲੱਗਿਆ ਹੋਇਆ। ਹਜੇ ਜਿਹੜਾ ਫੋਕਸ ਹੈਗਾ ਪ੍ਰਾਈਮ ਮਿਨਿਸਟਰ ਦਾ ਔਰ ਕੈਬਨਿਟ ਦਾ ਔਰ ਐਗਜ਼ੈਕਟਿਵ ਦਾ ਔਰ ਸਾਡੀ ਗਵਰਨਮੈਂਟ ਦਾ, ਉਹ ਇਹ ਹੈਗਾ ਕਿ ਅਸੀਂ ਕੈਨੇਡੀਅਨ ਲੋਕ ਜਿਹੜੇ ਟਫ ਸਮੇਂ ਚੋਂ ਜਿਸ ਤਰ੍ਹਾਂ ਕੋਵਿਡ ਤੋਂ ਬਾਅਦ ਨਿਕਲੇ, ਉਹਨਾਂ ਨੂੰ ਜਿਹੜੀਆਂ ਨੇ ਬਣਦੀਆਂ ਰਾਹਤ ਜਿਹੜੀ ਦੇ ਕੇ ਉਹਨਾਂ ਦਾ ਜੀਵਨ ਜਿਹੜਾ ਕਿਸ ਤਰੀਕੇ ਨਾਲ ਸੁਖਾਲਾ ਬਣਾਉਣਾ।
ਜੀ ਸੁੱਖ ਧਾਲੀਵਾਲ ਜੀ, ਤੁਸੀਂ ਕਿਹਾ ਵੀ ਜਿਹੜੇ ਕ੍ਰਿਟਿਕਸ ਨੇ ਉਹਨਾਂ ਦਾ ਕੰਮ ਹੁੰਦਾ ਉਹਨਾਂ ਨੇ ਵਿਰੋਧ ਕਰਨਾ ਹੀ ਕਰਨਾ। ਚਲੋ ਉਹ ਉਹਨਾਂ ਦਾ ਵਾਕਈ ਉਹਨਾਂ ਨੇ ਹਰ ਪਾਲਿਸੀ ਦੇ ਉੱਤੇ ਵਿਰੋਧ ਕਰਨਾ ਉਹਨਾਂ ਦਾ ਕੰਮ ਹੀ ਮੰਨ ਲਓ ਹੁੰਦਾ ਹੈ। ਇਸ ਵਾਰ ਦੇ ਜਿਹੜੇ ਕ੍ਰਿਟਿਕਸ ਨੇ ਉਹਨਾਂ ਨੇ ਇਸ ਤਰੀਕੇ ਨਾਲ ਹਰ ਗੱਲ ਦਾ ਵਿਰੋਧ ਤਾਂ ਕੀਤਾ। ਬੇਸ਼ੱਕ ਤੁਸੀਂ ਕਹਿੰਦੇ ਹੋ ਵੀ ਉਹਨਾਂ ਦੇ ਕੋਲ ਪਾਲਿਸੀਆਂ ਨਹੀਂ ਹੈ, ਉਹ ਸਿਰਫ ਵਿਰੋਧ ਕਰ ਰਹੇ ਆ ਹਰ ਮੁੱਦੇ ਦੇ ਉੱਤੇ, ਪਰ ਇੱਕ ਹਿਸਾਬ ਦੇ ਨਾਲ ਸਿਚੁਏਸ਼ਨ ਇੱਥੋਂ ਤੱਕ ਉਹਨਾਂ ਨੇ ਲਿਆ ਦਿੱਤੀ ਵੀ ਇਲੈਕਸ਼ਨ ਕਰਾਉਣ ਦੀ ਗੱਲ ਕਹੀ ਜਾ ਰਹੀ ਹੈ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਚਿਹਰਾ ਜਿਹੜਾ ਉਹ ਬਦਲਣ ਦੀ ਗੱਲ ਕੀਤੀ ਜਾ ਰਹੀ ਹੈ ਵੀ ਹੁਣ ਪ੍ਰਧਾਨ ਮੰਤਰੀ ਫੇਸ ਬਦਲਣਾ ਚਾਹੀਦਾ। ਔਰ ਨਾ ਸਿਰਫ ਕ੍ਰਿਟਿਕਸ ਬਲਕਿ ਉਹਨਾਂ ਨੇ ਆਵਾਮ ਦੀ ਆਵਾਜ਼ ਬਦਲ ਦਿੱਤੀ ਹੈ। ਈਵਨ ਕਿ ਹੁਣ ਲਿਬਰਲ ਦੇ ਖੁਦ ਕੌਕਸ ਇਹ ਮੰਗ ਕਰਦੀ ਹੈ ਵੀ ਵਾਕਈ ਜਸਟਿਨ ਟਰੂਡੋ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਲੱਗਦਾ ਨਹੀਂ ਵਿਰੋਧੀ ਧਿਰ ਕਾਫੀ ਸਟਰੋਂਗ ਪੋਜੀਸ਼ਨ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਹੈ? ਬੇਸ਼ੱਕ ਉਹਨਾਂ ਦੇ ਕੋਲ ਕੋਈ ਪਾਲਿਸੀਆਂ ਦੇ ਉੱਤੇ ਗੱਲ ਕਰਨ ਲਈ ਨਹੀਂ ਹੈ, ਪਰ ਉਹਨਾਂ ਦਾ ਵਿਰੋਧੀ ਬੜਾ ਸਟਰੋਂਗ ਨਿਕਲਿਆ।
ਦੇਖੋ, ਮਿਨੋਰਿਟੀ ਗਵਰਨਮੈਂਟ ਹੈਗੀ ਆ। ਮਿਨੋਰਿਟੀ ਗਵਰਨਮੈਂਟਸ ਦੀ ਲਾਈਫ ਯੂਜੂਅਲੀ ਜਿਹੜੀ ਹੁੰਦੀ ਆ ਉਹ 2 ਸਾਲ, 2-2.5 ਸਾਲ ਗਿਣੀ ਜਾਂਦੀ ਆ, ਪਰ ਇਹ 3 ਸਾਲ ਤੋਂ ਉੱਤੇ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਜਿਹੜੇ ਨੇ ਜਸਟਿਨ ਟਰੂਡੋ ਤੇ ਲਿਬਰਲ ਸਰਕਾਰ ਜਿਹੜੀ ਆ, ਤਕਰੀਬਨ ਹੁਣ ਤੱਕ 3.25 ਸਾਲ ਹੀ ਹੋ ਗਏ ਨੇ।
ਇਹ ਇੱਕ ਵੱਖਰੀ ਕਿਸਮ ਦਾ ਹੀ ਹੈਗਾ ਜਿਹੜਾ, ਕਿਉਂਕਿ ਯੂਜੂਅਲੀ 2 ਸਾਲ ਬਾਅਦ ਜਿਹੜਾ ਹੁੰਦਾ, ਜਦੋਂ ਮਿਨੋਰਟੀ 'ਚ ਹੁੰਦੇ ਆ ਤਾਂ ਇਸ ਸਿਚੁਏਸ਼ਨ 'ਚ ਹੁੰਦੇ ਆ ਜਿੱਥੇ ਅੱਜ ਖੜੇ ਆ, ਜਿੱਥੇ ਆਪੋਜੀਸ਼ਨ ਪਾਰਟੀ ਜਿਹੜੀਆਂ ਨੇ ਉਹ ਸਰਕਾਰ ਡੇਗਣ ਲਈ ਜਿਹੜੀਆਂ ਉਹ ਤਿਆਰ ਹੁੰਦੀਆਂ। ਪਰ ਇਹ ਜਿਹੜਾ ਹੈਗਾ ਸੀ, ਕਿਉਂਕਿ ਜਿਹੜੀਆਂ ਚੰਗੀਆਂ ਪਾਲਿਸੀਜ਼ ਲੈ ਕੇ ਆਉਣਾ, ਜਿਹੜੀਆਂ ਲੋਕਾਂ ਦੇ ਹਿੱਤਾਂ ਦੀਆਂ ਪਾਲਿਸੀ ਸੀਗੀਆਂ ਉਹ ਲੈ ਕੇ ਆਉਣਾ, ਜਦੋਂ ਉਹਦੀ ਗੱਲ ਕਰਦੇ ਹੈਗੇ ਆ ਤਾਂ ਇਸ ਕਰਕੇ ਜਿਹੜਾ ਸੀ ਉਹ ਇੰਨਾ ਲੰਮਾ ਸਮਾਂ ਜਿਹੜੀ ਆ ਮਿਨੋਰਟੀ ਸਰਕਾਰ ਆ ਜਿਹੜੀ ਉਹ ਕੱਢ ਗਈ। ਔਰ ਮਿਨੋਰਟੀ ਸਰਕਾਰ ਕਦੇ ਵੀ ਡਿੱਗ ਸਕਦੀ ਉਹਦੇ ਵਿੱਚ ਜਿਹੜਾ ਹੈਗਾ, ਕਿਉਂਕਿ ਆਪੋਜੀਸ਼ਨ ਦੇ ਹੱਥ ਪਾਵਰ ਹੁੰਦੀ ਆ, ਮੈਜੋਰਟੀ ਉਹਨਾਂ ਕੋਲ, ਜਦੋਂ ਵੀ ਚਾਹਣ ਤਾਂ ਉਹ ਸਰਕਾਰ ਜਿਹੜੀ ਆ ਉਹ ਸਿੱਟ ਸਕਦੇ ਆ।
ਜੀ।
ਕਿਉਂਕਿ ਤੁਸੀਂ ਦੇਖੋਗੇ ਪੀਆਰ ਪੋਲੀਐਵ ਨੇ ਅੱਗੇ ਤਿੰਨ ਚਾਰ ਮਤੇ ਲਿਆਂਦੇ ਆ, ਪਿੱਛੇ ਮਹੀਨਾ ਵੀ ਨਹੀਂ ਹੋਇਆ, ਠੀਕ ਹੈ ਨਾ? ਸੋ ਇਹਦਾ ਮਤਲਬ ਮਹੀਨਾ ਪਹਿਲਾਂ ਤੱਕ ਤਾਂ ਜਿਹੜਾ ਕੌਨਫੀਡੈਂਸ ਸੀਗਾ ਹਾਊਸ ਦਾ, ਉਹ ਪ੍ਰਧਾਨ ਮੰਤਰੀ ਨੂੰ ਹਾਸਲ ਸੀਗਾ।
ਜੀ, ਹੁਣ ਤੱਕ ਜਿਹੜਾ ਫਾਲੋ ਅਪ ਲਿਆ ਜਾ ਰਿਹਾ ਸੀ, ਟਰੰਪ ਫੈਕਟਰ ਬਹੁਤ ਕੰਮ ਕਰ ਗਿਆ। ਟਰੰਪ ਨੇ ਟੈਰਿਫ ਦੀਆਂ ਧਮਕੀਆਂ ਦੀ ਗੱਲ ਕੀਤੀ। ਹੁਣ ਜਨਵਰੀ ਦਾ ਮਹੀਨਾ ਕਾਫੀ ਔਖਾ ਵੀ ਮੰਨਿਆ ਜਾ ਰਿਹਾ, ਕਿਉਂਕਿ ਕਿਹਾ ਜਾ ਰਿਹਾ ਵੀ ਇਹ ਟੈਰਿਫ ਜਿਹੜਾ ਹੁਣ ਉਹਨਾਂ ਨੇ ਲਗਾ ਕੇ ਰਹਿਣਾ। ਫਾਲੋ ਅਪ ਆ ਰਿਹਾ, ਵਿੱਤ ਮੰਤਰੀ ਤੁਹਾਨੂੰ ਬਦਲਣਾ ਪਿਆ, ਇੱਕ ਟੀਮ ਬਣਾਉਣੀ ਪਈ ਜਿਹੜੀ ਕਿ ਖੁਦ ਟਰੰਪ ਹੋਣਾਂ ਦੇ ਨਾਲ ਨਜਿੱਠੇਗੀ, ਮੁੱਦਿਆਂ ਦੇ ਉੱਤੇ ਗੱਲਬਾਤ ਕਰੇਗੀ। ਪਰ ਫਾਲੋ ਬੈਕ ਦੇ ਵਿੱਚ ਹੁਣ ਤੱਕ ਕੁਝ ਚੰਗਾ ਆ ਰਿਹਾ ਹੈ ਕਿ ਟਰੰਪ ਦੀ ਬਾਡੀ ਲੈਂਗੁਏਜ ਇਹਨਾਂ ਚੀਜ਼ਾਂ ਤੋਂ ਥੋੜੀ ਬਦਲਦੀ ਦਿਖਾਈ ਦੇ ਰਹੀ ਹੈ?
ਦੇਖੋ, ਜਿਹੜੇ ਟਰੰਪ ਨੇ ਨਾ, ਪ੍ਰੈਜ਼ੀਡੈਂਟ ਟਰੰਪ ਜਿਹੜੇ ਨੇ, ਉਹ ਇੱਕ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਨਹੀਂ ਹੈਗੇ, ਠੀਕ ਹੈ ਨਾ? ਜਿਹੜਾ ਟ੍ਰੈਡੀਸ਼ਨਲੀ ਜਾਂ ਉਹ ਪੋਲੀਟੀਸ਼ੀਅਨ ਹੋਊਗਾ, ਉਹ ਥੋੜੀ ਡਿਪਲੋਮੈਸੀ ਰੱਖਦਾ। ਇਹਦਾ ਜੋ ਆਇਆ ਅੱਜ ਉਹਨਾਂ ਨੇ ਕਹਿ ਦਿੱਤਾ, ਠੀਕ ਹੈ ਨਾ? ਸੋ ਉਹ ਡਿਫਰੈਂਟ ਟਾਈਪ ਦੇ ਜਿਹੜੇ ਨੇ ਉਹ ਪ੍ਰੈਜ਼ੀਡੈਂਟ ਹੈਗੇ। ਸੋ ਉਹਨਾਂ ਨੂੰ ਡੀਲ ਕਰਨ ਦੇ ਲਈ ਤੁਹਾਨੂੰ ਬੜਾ ਹੌਸਲਾ ਚਾਹੀਦਾ ਔਰ ਇੱਕ ਸਟਰੋਂਗ ਲੀਡਰਸ਼ਿਪ ਚਾਹੀਦੀ ਆ। ਜੇ ਪਿੱਛੇ ਵੀ ਦੇਖੋ, ਜਦੋਂ ਪਿੱਛੇ ਟਰੰਪ ਆਏ ਸੀਗੇ, ਠੀਕ ਹੈ ਨਾ, ਉਦੋਂ ਕੀ ਹੋਇਆ ਕਿ ਕੰਜ਼ਰਵੇਟਿਵ ਪਾਰਟੀ ਤਾਂ ਗੋਡੇ ਟੇਕੀ ਬੈਠੀ ਸੀ। ਉਹ ਕਹਿੰਦੇ ਵੀ ਜੋ ਦਿੰਦੇ ਆ ਉਹ ਲੈ ਲਓ। ਪਰ ਅਸੀਂ ਲਿਬਰਲ ਨੇ ਨਹੀਂ ਇਦਾਂ ਕੀਤਾ। ਕੀ ਕੀਤਾ? ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜਾ ਨਾਫਟਾ ਫ੍ਰੀ ਟ੍ਰੇਡ ਸੀਗਾ, ਉਹਨੂੰ ਅਸੀਂ ਕੁਸਮਾ ਬਣਿਆ, ਉਹਨੂੰ ਅਸੀਂ ਰੀਨੇਗੋਸ਼ੀਏਟ ਜਿਹੜਾ ਸੀ ਉਹ ਕੀਤਾ, ਰੀਬੇਟ, ਰਾਈਟ? ਉਹ ਜਦੋਂ ਉਹਨੂੰ ਕੁਸਮਾ ਲੈ ਕੇ ਆਏ ਆਪਾਂ, ਉਹਦੇ ਵਿੱਚ ਮੈਂ ਵੀ ਉਦੋਂ ਇੰਟਰਨੈਸ਼ਨਲ ਟ੍ਰੇਡ ਕਮੇਟੀ ਤੇ ਬਹਿੰਦਾ ਸੀ। ਅਸੀਂ ਸਿਆਟਲ ਤੋਂ ਲੈ ਕੇ ਵਾਸ਼ਿੰਗਟਨ ਡੀਸੀ ਤਾਈਂ ਹਰ ਜਿਹੜਾ ਸੀਗਾ ਸਟੇਟ ਉਹਦੇ, ਚਾਹੇ ਉਹ ਗਵਰਨਰ ਸੀ, ਚਾਹੇ ਬਿਜ਼ਨਸ ਪੀਪਲ ਸੀ, ਚਾਹੇ ਟ੍ਰੇਡ ਆਰਗੇਨਾਈਜੇਸ਼ਨ, ਯੂਨੀਅਨ, ਅਸੀਂ ਸਭ ਨੂੰ ਮਿਲੇ। ਉਹਨਾਂ ਨੂੰ ਇਹੀ ਦੱਸਿਆ ਵੀ ਦੇਖੋ, ਜਿਹੜੀਆਂ ਦੋ ਕੰਟਰੀ ਜਿਹੜੀਆਂ, ਇਹ ਇੱਕ ਵੱਡਾ ਲੰਮਾ ਚੌੜਾ ਟ੍ਰੇਡ ਹੈਗਾ, ਬੜੇ ਵਧੀਆ ਰਿਲੇਸ਼ਨ ਹੈਗੇ, ਵੀ ਇਹ ਜਿਹੜੇ ਟਰੰਪ ਨੀਤੀ ਚਾਹੁੰਦੇ ਆ, ਇਹਨਾਂ ਨੂੰ ਜਿਹੜਾ ਵਾ ਉਹ ਇੰਟਰਨਲ ਪ੍ਰੈਸ਼ਰ ਜਿਹੜਾ ਉਹ ਪਾਇਆ ਜਾਵੇ। ਔਰ ਉਹਦੇ ਵਿੱਚ ਕੀ ਹੋਇਆ ਕਿ ਕੰਜ਼ਰਵੇਟਿਵ ਇੱਕ ਪਾਸੇ ਕਹਿ ਰਹੇ ਸੀ ਵੀ ਤੁਸੀਂ ਜੀ ਜੋ ਦਿੰਦੇ ਨੇ ਲਓ ਤੇ ਕੁਸਮਾ ਸਾਈਨ ਕਰੋ ਤੇ ਮੂਵ ਔਨ, ਪਰ ਇਹ ਨਹੀਂ ਕੀਤਾ। ਅਸੀਂ ਜੋ ਕੈਨੇਡੀਅਨ ਲੋਕਾਂ ਲਈ ਠੀਕ ਸੀ, ਉਹ ਉਹਦੇ ਨਾਲ ਨੈਗੋਸ਼ੀਏਟ ਕੀਤਾ। ਇਹੀ ਕਾਰਨ ਕਰਕੇ ਜਿਹੜਾ ਆਪਣਾ ਪ੍ਰੈਜ਼ੀਡੈਂਟ ਟਰੰਪ ਨੇ, ਇਲੈਕਟ ਟਰੰਪ, ਉਹ ਲਾਈਕ ਨਹੀਂ ਕਰਦੇ। ਕਿਉਂ? ਕਿਉਂਕਿ ਉਹ ਹਮੇਸ਼ਾ ਹੀ ਚਾਹੇ ਉਹ ਸਾਡੀ ਗਵਰਨਮੈਂਟ ਦੇ ਉਲਟ ਬਹੁਤ। ਕਿਉਂ? ਫਿਰ ਉਸ ਤੋਂ ਬਾਅਦ ਉਹਨਾਂ ਨੇ ਟੈਰਿਫ ਲਾਏ। ਟੈਰਿਫ ਲਾਏ, ਅਸੀਂ ਵੀ ਫਿਰ ਉਹਦੇ ਜਿਹੜਾ ਸੀ ਮੂੰਹ ਮੋੜਵਾਂ ਉਹਨੂੰ ਜਵਾਬ ਜਿਹੜਾ ਸੀ ਐਨ ਦਿੱਤਾ, ਜਿਹਦੇ ਵਿੱਚ ਜੇ 1 ਡਾਲਰ ਉਹ ਸਾਡੇ ਤੇ ਟੈਰਿਫ ਲਾ ਰਹੇ ਸੀ ਤਾਂ ਇੱਕ ਹੀ ਆਪਾਂ ਲਾਇਆ ਔਰ ਉਹਨਾਂ ਦਾ ਨੱਕ 'ਚ ਦਮ ਕਰਕੇ ਰੱਖ ਦਿੱਤਾ। ਅਖੀਰ 'ਚ ਗੋਡੇ ਕਿਹਨੂੰ ਟੇਕਣੇ ਪਏ? ਉਹ ਟਰੰਪ ਉਹਨਾਂ ਨੂੰ ਟੇਕਣੇ ਪਏ। ਉਹਨਾਂ ਨੂੰ ਜਿਹੜੇ ਟੈਰਿਫ ਲਾਏ ਸੀ ਉਹ ਵਾਪਸ ਲੈਣੇ ਪਏ। ਕਿਉਂ? ਅਸੀਂ ਚਾਹੇ ਸਾਡੀ ਉਹ ਸਟੀਲ ਇੰਡਸਟਰੀ ਸੀ, ਚਾਹੇ ਉਹ ਸਾਡੀ ਐਲੂਮੀਨੀਅਮ ਇੰਡਸਟਰੀ, ਚਾਹੇ ਸਾਡੀ ਉਹ ਲੰਬਰ ਇੰਡਸਟਰੀ ਸੀ, ਅਸੀਂ ਆਪਣੀ ਇੰਡਸਟਰੀ ਜਾਂ ਸਾਡੀ ਜਿਹੜੀ ਸੀ ਸਪਲਾਈ ਚੇਨ, ਉਹਨੂੰ ਅਸੀਂ ਜਿਹੜਾ ਸੀਗਾ ਪ੍ਰੋਟੈਕਟ ਕਰਕੇ ਕੈਨੇਡਾ ਨੇ ਉਦੋਂ ਜਿਹੜਾ ਸੀਗਾ ਜਿੱਤਿਆ ਸੀ। ਪਰ ਜੇ ਉਸ ਵੇਲੇ ਕੰਜ਼ਰਵੇਟਿਵ ਪਾਰਟੀ ਹੁੰਦੀ ਤਾਂ ਉਹਨਾਂ ਨੇ ਗੋਡੇ ਜਿਹੜੇ ਸੀ ਟੇਕਦੇ ਨੇ। ਇਹੀ ਕਾਰਨ ਹੈਗਾ ਕਿ ਪ੍ਰੈਜ਼ੀਡੈਂਟ ਟਰੰਪ ਅੱਜ ਜਿਹੜੇ ਨੇ ਉਹ ਕਿਉਂ ਨਹੀਂ ਜਿਹੜਾ ਚਾਹੇ ਉਹ ਪ੍ਰਾਈਮ ਮਿਨਿਸਟਰ ਟਰੂਡੋ ਨੇ, ਚਾਹੇ ਉਹ ਸਾਡੇ ਫਾਰਮਰ ਡਿਪਟੀ ਪ੍ਰਾਈਮ ਮਿਨਿਸਟਰ ਜਾਂ ਫਾਈਨੈਂਸ ਮਿਨਿਸਟਰ ਸੀ ਉਦੋਂ, ਟ੍ਰੇਡ ਦੀ ਫਾਈਲ ਇਹਨਾਂ ਕੋਲ ਸੀ, ਕਿਉਂ ਉਹਨਾਂ ਦੇ ਨਾਲ ਤਤਕਾਰ ਰੱਖਦੇ ਨੇ? ਕਿਉਂਕਿ ਪਿੱਛੇ ਉਹਨਾਂ ਨੂੰ ਜਿਹੜੀ ਸੀਗੀ ਉਹ ਹਾਰ ਖਾਣੀ ਪਈ ਪ੍ਰੈਜ਼ੀਡੈਂਟ ਟਰੰਪ ਨੂੰ ਤੇ ਉਹਨਾਂ ਦੀ ਟੀਮ ਨੂੰ ਜਦੋਂ ਨੈਗੋਸ਼ੀਏਸ਼ਨ ਦੀ ਗੱਲ ਆਈ।
ਜੀ। ਧਾਲੀਵਾਲ ਜੀ, ਪੁਰਾਣੇ ਸਮੇਂ ਦੇ ਵਿੱਚ ਚਾਹੇ ਹਾਰਪਰ ਸਰਕਾਰ, ਪਾਲ ਮਾਰਟਨ ਹੋਣਾਂ ਦੀ ਗੱਲ ਕਰ ਲਓ ਤੇ ਟਰੂਡੋ ਸਰਕਾਰ, ਹੋਰ ਵੀ ਜਿੰਨੇ ਵੀ ਨਿਕਲੇ ਨੇ, ਜਿਹੜਾ ਤੁਹਾਡਾ ਤਜਰਬਾ ਹੈ, ਕਈ ਸਰਕਾਰਾਂ ਤੁਸੀਂ ਬਣਦੀਆਂ ਵੀ ਦੇਖੀਆਂ ਤੇ ਢੇਰੀ ਹੁੰਦੀਆਂ ਵੀ ਦੇਖ ਚੁੱਕੇ ਹੋ, ਤੁਹਾਡੇ ਤਜਰਬੇ ਦੇ ਹਿਸਾਬ ਦੇ ਨਾਲ ਕੀ ਲੱਗਦਾ ਹੈ, ਲੀਡਰ ਜਦੋਂ ਵੀ ਲੀਡਰ ਜਾਂ ਫਿਰ ਪ੍ਰਧਾਨ ਮੰਤਰੀ ਜਦੋਂ ਇਦਾਂ ਦੀ ਸਿਚੁਏਸ਼ਨ ਦੇ ਵਿੱਚ ਆਉਂਦੇ ਨੇ, ਉਹਨਾਂ ਕੋਲ ਹੱਲ ਕੀ ਹੁੰਦਾ, ਕੀ ਵਿਕਲਪ ਹੁੰਦਾ ਹੈ? ਤੇ ਜੇ ਲਿਬਰਲ ਸਰਕਾਰ ਦੇ ਮੂਹਰੇ ਹੁਣ ਐਵੇਂ ਦੀ ਸਿਚੁਏਸ਼ਨ ਆਈ ਹੋਈ ਹੈ ਜਿਹੇ ਦੇ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਉੱਤੇ ਬਹੁਤ ਜ਼ਿਆਦਾ ਇਸ ਟਾਈਮ ਭਾਰ ਇਸ ਚੀਜ਼ ਦਾ ਆ ਰਿਹਾ ਵੀ ਉਹ ਕਰਨਗੇ ਕੀ, ਅਗਲਾ ਉਹਨਾਂ ਦਾ ਫੈਸਲਾ ਹੋਏਗਾ ਕੀ, ਤਾਂ ਉਹਨਾਂ ਕੋਲ ਅੱਗੇ ਵਿਕਲਪ ਕੀ ਬਚਿਆ, ਉਹ ਕੀ ਕਰ ਸਕਦੇ ਨੇ?
ਦੇਖੋ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਆਪਣੀ ਕੰਸਟੀਚੁਐਂਸੀ ਦੀ ਗੱਲ ਕਰਾਂ। ਉਹਦੇ ਵਿੱਚ ਵੱਡੀ ਗਿਣਤੀ 'ਚ ਜਿਹੜੇ ਹੈਗੇ ਨੇ ਸਾਊਥ ਏਸ਼ੀਅਨ ਭਾਈਚਾਰਾ ਹੈਗਾ ਔਰ ਖਾਸ ਕਰਕੇ ਜਿਹੜੀ ਸਿੱਖ ਕਮਿਊਨਿਟੀ ਵੱਡੀ ਗਿਣਤੀ 'ਚ ਹੈਗੀ। ਜੇਕਰ ਸਾਊਥ ਏਸ਼ੀਅਨ ਕਮਿਊਨਿਟੀ ਲਈ, ਖਾਸ ਕਰਕੇ ਇੰਡੀਅਨ ਲੋਕਾਂ ਓਰੀਜਨ ਦੇ ਲੋਕਾਂ ਲਈ ਔਰ ਖਾਸ ਕਰਕੇ ਸਿੱਖ ਕਮਿਊਨਿਟੀ ਲਈ ਜੋ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕਰ ਗਏ ਆ ਜਾਂ ਇੰਟਰਨੈਸ਼ਨਲ ਸੀਨ ਦੇ ਉੱਤੇ ਜੋ ਉਹਨਾਂ ਨੇ ਜਦੋਂ ਜਿਹੜਾ ਸੀਗਾ ਨਿੱਜਰ ਉਹਨਾਂ ਦੀ ਅਸੈਸੀਨੇਸ਼ਨ ਹੋਈ, ਉਸ ਤੋਂ ਬਾਅਦ ਜੋ ਉਹਨਾਂ ਨੇ ਲੀਡਰਸ਼ਿਪ ਦਿਖਾਈ, ਠੀਕ ਹੈ ਨਾ ਜੀ, ਮੋਦੀ ਸਰਕਾਰ ਦੇ ਨਾਲ ਉਹਨਾਂ ਨੇ ਜਿਹੜਾ ਸੀ ਉਹ ਚਾਰ ਹੱਥ ਕੀਤੇ, ਜਿਹਦੇ ਨਾਲ ਕਰਕੇ US, Australia, England, New Zealand, ਸਾਰੇ ਦੇ ਸਾਰੇ ਦੇਸ਼ ਜਿਹੜੇ ਸੀ ਉਹ ਸਾਡੇ ਨਾਲ ਆਪਣੇ ਨਾਲ ਚੱਲ ਪਏ। ਸੋ ਉਹ ਜਿਹੜੀ ਚੀਜ਼ ਕੀਤੀ ਆ, ਮੈਂ ਨਹੀਂ ਕਹਿੰਦਾ ਵੀ ਕੋਈ ਹੋਰ ਪ੍ਰਧਾਨ ਮੰਤਰੀ ਕਰ ਸਕਦਾ ਸੀ, ਰਾਈਟ, ਜਾਂ ਕਰੂਗਾ। ਤੁਸੀਂ ਦੇਖ ਲਓ ਹੁਣ ਆਪਣੇ ਜਿਹੜੇ ਇਸ ਵੇਲੇ ਲੀਡਰ ਪੀਆਰ ਪੋਲਿਵ ਨੇ, ਉਹ ਤਾਂ ਕਲੀਅਰੈਂਸ ਵੀ ਨਹੀਂ ਲੈ ਰਹੇ, ਆਪਣੀ ਸਿਕਿਉਰਿਟੀ ਕਲੀਅਰੈਂਸ, ਕਿਉਂਕਿ ਉਹਨਾਂ ਨੂੰ ਕਿਤੇ ਫਾਈਲ ਦੇਖਣੀ ਨਾ ਪਵੇ, ਕਿਉਂ ਉਹਨਾਂ ਦੇ ਕੈਂਡੀਡੇਟ ਵੀ ਹੋ ਸਕਦਾ ਔਰ ਐਮਪੀਜ਼ ਵੀ ਹੋ ਸਕਦਾ ਕਿ ਉਹ ਫੋਰਨ ਏਜੰਟਸ ਜਿਹੜੇ ਹੋਣ। ਸੋ ਜਦੋਂ ਆਪਾਂ ਇਹ ਗੱਲਾਂ ਕਰਦੇ ਹੈਗੇ ਆ, ਤਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਨੇ, ਜਦੋਂ ਮੇਰੀ ਕੰਸਟੀਟੂਐਂਸੀ ਦੀ, ਸਾਡੀ ਸਰੀ ਨਿਊਟਨ ਦੀ ਗੱਲ ਕਰ ਲਈ, ਸਰੀ ਦੀ ਗੱਲ ਕਰ ਲਈ, ਜਾਂ ਓਵਰਆਲ ਜਿਹੜੇ ਇੰਡੀਅਨ origin ਦੇ ਲੋਕ ਆ ਉਹਨਾਂ ਲਈ, ਔਰ 1 in 3 ਜਿਹੜਾ ਇਮੀਗ੍ਰੈਂਟ ਹੋਇਆ ਪਿੱਛੇ, ਉਹ ਇੰਡੀਆ ਤੋਂ ਹੋਇਆ ਹੈਗਾ। ਸੋ ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਔਰ ਓਵਰਆਲ ਵੀ ਜੇ ਦੇਖਿਆ ਜਾਵੇ ਤਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਨੇ, ਚਾਹੇ ਉਹ ਕੋਵਿਡ ਸੀ, ਉਹਦੇ ਦੌਰਾਨ ਜੋ ਲੀਡਰਸ਼ਿਪ ਦਿਖਾਈ, ਅੱਜ ਵੀ ਜੇ ਦੇਖਿਆ ਜਾਵੇ ਉਹਨਾਂ ਦਾ ਪੂਰਾ ਦਾ ਪੂਰਾ ਜ਼ੋਰ ਇਹੀ ਲੱਗਿਆ। ਪਿੱਛੇ ਇੰਟਰਸਟ ਰੇਟਸ ਦੀ ਗੱਲ ਕੀਤੀ, ਇਨਫਲੇਸ਼ਨ ਨੂੰ ਕੰਟਰੋਲ ਕਰਨ ਦੀ। ਸੋ ਪ੍ਰਧਾਨ ਮੰਤਰੀ ਜਦੋਂ ਚੁਣੇ ਗਏ ਆ ਨਾ 2015 ਚ, ਤੀਜੇ ਨੰਬਰ ਦੀ ਪਾਰਟੀ ਸੀ, ਠੀਕ ਹੈ ਨਾ, ਲਿਬਰਲ ਜਿਹੜੀ ਸੀ ਤੀਜੇ ਨੰਬਰ ਤੇ ਜਾ ਚੁੱਕੀ ਸੀ। ਉਸ ਵੇਲੇ ਜਿਹੜਾ ਸੀ ਐਡੀ ਬਹੁਮਤ ਦੇ ਵਿੱਚ ਜਿੱਤਣਾ ਜਿਹੜਾ, ਉਹ ਪ੍ਰਧਾਨ ਮੰਤਰੀ ਦੀ ਵਿਜ਼ਨ ਸੀਗੀ, ਉਹਨਾਂ ਦੀ ਪਾਲਿਸੀ ਸੀਗੀ, ਤਾਂ ਉਹਨਾਂ ਨੇ ਉਹ ਜਿਹੜੀ ਸਟਰੋਂਗ ਲੀਡਰਸ਼ਿਪ ਦਿਖਾਈ ਤੇ ਬਹੁਤ ਸਾਰੇ ਲੋਕ ਜਿਹੜੇ ਸੀ ਕਦੇ ਸੁਪਨਾ ਨਹੀਂ ਸੀ ਲੈ ਸਕਦੇ ਨਾ ਵੀ ਅਸੀਂ ਐਮਪੀ ਬਣਾਂਗੇ, ਠੀਕ ਹੈ ਨਾ ਜੀ, ਉਹ ਵੀ ਜਿਹੜੇ ਸੀਗੇ ਉਹ ਉਹਨਾਂ ਦੇ ਸਿਰ ਤੇ ਚੜ੍ਹਾਈ ਕੀਤੀ। ਸੋ ਅੱਜ ਉਹੀ ਐਮਪੀ ਜਿਹੜੇ ਨੇ, ਕਿਉਂ? ਕਿਉਂਕਿ ਉਹਨਾਂ ਨੇ ਕਦੇ ਉਤਰਾਈ ਦੇਖੀ ਨਹੀਂ। ਜਿਸ ਤਰ੍ਹਾਂ ਤੁਸੀਂ ਕਿਹਾ, ਦੇਖੋ ਜੌਨ ਕ੍ਰੈਟੀਅਨ ਉਹਨਾਂ ਨੂੰ ਵੀ ਕੱਢਣ ਦੀ ਗੱਲ ਹੋਈ ਪਹਿਲਾਂ, ਫਿਰ ਤੁਸੀਂ ਪਾਲ ਮਾਰਟਨ ਉਹਨਾਂ ਦਾ ਵੀ ਲਿਆ, ਉਹਨਾਂ ਨੂੰ ਵੀ ਜਿਹੜਾ ਸੀਗਾ ਡਾਊਨਫਾਲ ਆਇਆ। ਔਰ ਜਦੋਂ ਹਾਰਪਰ ਸੀਗੇ ਉਦੋਂ ਵੀ ਇਦਾਂ ਹੀ ਸੀ। ਇਹ ਨਾ ਸੋਚੋ, ਕਿਉਂਕਿ ਜਦੋਂ ਹਾਰਪਰ ਸੀਗੇ ਤਾਂ ਉਦੋਂ ਸਟਾਪ ਹਾਰਪਰ, ਸਟਾਪ ਹਾਰਪਰ ਦੇ ਸਟਿੱਕਰ ਲੋਕਾਂ ਨੇ ਲਾਏ।
ਹਾਂ ਬਿਲਕੁਲ।
ਫਿਰ ਉਸ ਤੋਂ ਬਾਅਦ ਦੋ ਲੀਡਰ ਲੱਗੇ ਉਹਨਾਂ ਦੇ, ਤੁਸੀਂ ਲਾ ਲਓ ਐਂਡਰੂ ਸ਼ੀਅਰ ਆਏ, ਫਿਰ ਉਸ ਤੋਂ ਬਾਅਦ ਜਿਹੜੇ ਸੀਗੇ ਓਟੂਲ ਆਏ, ਹੁਣ ਇਹ ਆਏ ਹੋਏ ਆ। ਜਦੋਂ ਆਪਾਂ ਇਹ ਚੀਜ਼ ਨੂੰ ਦੇਖਦੇ ਹਾਂ ਨਾ, ਇਹ ਉਤਰਾਅ ਚੜ੍ਹਾਅ ਪੋਲਿਟਿਕਸ ਦੇ ਵਿੱਚ ਆਉਂਦੇ ਰਹਿੰਦੇ ਆ, ਪਰ ਜਿਹੜਾ ਐਮਪੀ ਚੁਣਿਆ ਹੋਇਆ ਨੁਮਾਇੰਦਾ ਨਾ, ਉਹਨੂੰ ਸਿਰਫ ਇਹ ਦੇਖਣਾ ਚਾਹੀਦਾ ਵੀ ਮੈਂ ਆਪਣੇ ਕੰਸਟੀਟੂਐਂਟਸ ਦੀ ਮਦਦ ਕਰ ਰਿਹਾ, ਜੋ ਉਹ ਚਾਹੁੰਦੇ ਨੇ, ਜੋ ਉਹਨਾਂ ਦੀਆਂ ਲੋੜਾਂ ਨੇ, ਉਹ ਮੈਂ ਪੂਰੀਆਂ ਕਰ ਰਿਹਾ। ਉਹਨਾਂ ਦੇ ਵਿੱਚ 24 ਘੰਟੇ 7 ਦਿਨ ਜੇ ਕੰਮ ਅਸੀਂ ਕਰਨਾ ਨਹੀਂ ਤੇ ਕਸੂਰ ਪ੍ਰਧਾਨ ਮੰਤਰੀ ਦਾ ਕੱਢੇ ਜਾਈਏ, ਉਹ ਵੀ ਇਕੱਲਾ ਗੱਲ ਨਹੀਂ ਹੈਗੀ। ਸੋ ਉਹਦੇ ਵਿੱਚ ਮੈਂ ਇਹ ਕਹਿਣਾ ਵੀ ਇਸ ਵੇਲੇ ਪ੍ਰਧਾਨ ਮੰਤਰੀ ਉਹਨਾਂ ਨੂੰ ਸਮਾਂ ਦੇਣ ਦੀ ਲੋੜ ਹੈਗੀ ਆ। ਉਹ ਆਪਦਾ ਡਿਸੀਜਨ ਜੋ ਬਣਾਉਣਾ ਬਣਾਉਣ, ਕਿਉਂ ਉਹਨਾਂ ਨੂੰ ਜਦੋਂ ਆਪਾਂ ਜਸਟਨ ਉਹਨਾਂ ਦੀ ਗੱਲ ਕਰਦੇ ਹਾਂ ਨਾ, ਮੈਂ ਮਾੜੀ ਜਿਹੀ ਹਿਸਟਰੀ ਦੇ ਦੇਵਾਂ। ਪਹਿਲਾਂ ਤਾਂ ਉਹਨਾਂ ਨੇ ਇਹ ਨਹੀਂ ਸੀਗਾ ਵੀ ਉਦਾਂ ਹੀ ਜਿਹੜੇ ਸੀ ਐਮਪੀ ਚੁਣੇ ਗਏ। ਪਹਿਲਾਂ ਉਹਨਾਂ ਨੇ ਨੋਮੀਨੇਸ਼ਨ ਲੜੀ ਆਪਦੀ ਰਾਈਡਿੰਗ ਦੇ ਵਿੱਚ, ਜਿਸ ਤਰ੍ਹਾਂ ਆਪਣੀ ਇੱਥੇ ਸਰੀ ਨਿਊਟਨ 'ਚ ਵੀ ਦੋ ਵਾਰ ਹੋ ਚੁੱਕੀ, ਵੱਡੀਆਂ ਤੋਂ ਵੱਡੀ ਉਹਨਾਂ ਨੇ ਨੋਮੀਨੇਸ਼ਨ ਜਿੱਤੀ। ਉਸ ਤੋਂ ਬਾਅਦ ਉਹਨਾਂ ਦੇ ਇਨਕੰਬੈਂਟ ਐਮਪੀ ਨਹੀਂ ਸੀਗੇ ਉਦੋਂ, ਜਿਹੜਾ ਸੀ ਬਲਾਕ ਕੁਬੈਕ ਦੇ ਐਮਪੀ ਬੈਠੇ ਸੀ, ਉਹਨਾਂ ਨੇ ਇਲੈਕਸ਼ਨ ਜਿੱਤਿਆ ਐਮਪੀ ਦਾ। ਉਸ ਤੋਂ ਬਾਅਦ ਉਹਨਾਂ ਨੇ ਲੀਡਰਸ਼ਿਪ, ਲੋਕਾਂ ਨੇ ਜਿਹੜੇ ਸੀ ਲਿਬਰਲ ਪਾਰਟੀ ਦੇ ਮੈਂਬਰਸ ਨੇ ਉਹਨਾਂ ਨੂੰ ਲੀਡਰ ਚੁਣਿਆ। ਫਿਰ ਪ੍ਰਧਾਨ ਮੰਤਰੀ ਜਿਹੜਾ ਚੁਣਿਆ, ਉਹ ਉਹਨਾਂ ਦੀ ਲੀਡਰਸ਼ਿਪ ਦੇ ਅੰਡਰ ਲੋਕਾਂ ਨੇ ਹੀ ਉਹਨਾਂ ਨੂੰ ਚੁਣਿਆ। ਤੇ ਹੁਣ ਉਹਨਾਂ ਨੇ ਉਹਨਾਂ ਨੂੰ ਫਤਵਾ ਜਿਹੜਾ ਸੀਗਾ ਉਹ 2015 ਥਾਈਂ ਦਿੱਤਾ ਸੀ, ਜਦੋਂ ਆਪਾਂ election date, fix election date ਦੀ ਗੱਲ ਕਰਦੇ ਹਾਂ। ਸੋ ਜਦੋਂ ਇਹ ਸਾਰੀਆਂ ਚੀਜ਼ਾਂ ਦੇਖਦੇ ਹਾਂ ਤਾਂ ਐਮਪੀਜ਼ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਨਹੀਂ ਬਣਾਇਆ, ਪ੍ਰਧਾਨ ਮੰਤਰੀ ਤੇ ਲੀਡਰ ਕਿਹਨੇ ਬਣਾਇਆ?
ਲੋਕਾਂ ਨੇ।
ਲੋਕਾਂ ਨੇ। ਸੋ ਹੁਣ ਲੋਕਾਂ ਦੀ ਰਾਏ ਜਿਹੜੀ ਹੈਗੀ ਆ, ਮੈਂ ਤਾਂ ਇਸ ਵਿਸ਼ਵਾਸ ਰੱਖਦਾ ਵੀ ਕੋਈ ਗੱਲ ਨਹੀਂ, ਤਾਂ ਕੀ ਆ, ਉਤਰਾਅ ਚੜ੍ਹਾਅ ਆਉਂਦੇ, ਕੋਈ ਹਾਰ ਜਿੱਤ ਬਣੀ ਰਹਿੰਦੀ ਪੋਲਿਟਿਕਸ ਦੇ ਵਿੱਚ। ਦੋ ਜੇ ਜਾਣੇ ਘੁਲਦੇ ਆ ਜਾਂ ਚਾਰ ਜਣੇ ਘੁਲਦੇ ਆ ਤਾਂ ਇੱਕ ਨੇ ਹੀ ਜਿਹੜਾ ਵਾ ਉਹ ਜਿੱਤਣਾ, ਦੂਜਿਆਂ ਨੇ ਤਾਂ, ਬਾਕੀਆਂ ਨੇ ਤਾਂ ਹਾਰਨਾ ਹੀ ਹੁੰਦਾ। ਸੋ ਉਹ ਚੀਜ਼ ਨੂੰ ਸਪੋਰਟਸ ਜਿਹੜੀ ਆ, ਜਿਹੜੀ ਪਰਸਨਸ਼ਿਪ ਹੈਗੀ ਆ, ਉਹਨੂੰ ਲੈ ਕੇ ਚੱਲਣਾ ਚਾਹੀਦਾ। ਉਹਦੇ ਵਿੱਚ ਥੋੜ੍ਹੇ ਜਿਹੇ ਲੋਕ ਜਿਹੜੇ ਨੇ ਸਾਡੇ ਲਿਬਰਲ ਪਾਰਟੀ ਦੇ, ਠੀਕ ਹੈ, ਐਮਪੀਜ਼ ਜਿਸ ਤਰ੍ਹਾਂ ਤੁਸੀਂ ਕਿਹਾ, ਉਹ ਜਿਹੜੇ ਨੇ ਨਾ ਉਹ ਡੋਲੇ ਹੋਏ ਨੇ। ਕਿਉਂ? ਉਹ ਸਲੋਗਨਸ ਤੋਂ ਡਰੀ ਜਾਂਦੇ ਆ, ਪੋਲਸ ਤੋਂ ਡਰੀ ਜਾਂਦੇ ਆ। ਹਜੇ ਸਮਾਂ ਲੰਮਾ, ਕੁਝ ਕੁਝ ਵੀ ਹੋ ਸਕਦਾ।
ਕੁਝ ਹੋ ਸਕਦਾ, ਠੀਕ ਹੈ। ਤੁਸੀਂ ਕਿਹਾ ਵੀ ਸਮਾਂ ਜਿਹੜਾ ਪ੍ਰਧਾਨ ਮੰਤਰੀ ਨੂੰ ਦੇਣਾ ਚਾਹੀਦਾ ਹੈ। ਜਗਮੀਤ ਸਿੰਘ ਇਸ ਤੇ ਉਲਟ ਚੱਲ ਰਹੇ, ਉਹ ਕਹਿੰਦੇ ਹੁਣ ਸਮਾਂ ਨਹੀਂ ਦੇਣਾ ਚਾਹੀਦਾ, ਹੁਣ ਇਹਨਾਂ ਦੇ ਬਚਤਾ ਨਹੀਂ ਵੀ ਇਹਨਾਂ ਨੂੰ ਇੱਕ ਹੋਰ ਮੌਕਾ ਜਿਹੜਾ ਉਹ ਦਿੱਤਾ ਜਾਏ। ਜਨਵਰੀ ਦਾ ਜਿਹੜਾ ਮਹੀਨਾ ਹੈ ਕਾਫੀ ਟਫ ਮੰਨਿਆ ਜਾ ਰਿਹਾ ਹੈ, ਕਿਉਂਕਿ ਇੱਥੇ ਬੇਭਰੋਸਗੀ ਮਤਾ ਲਿਆਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਔਰ ਸਾਰੇ ਇਕਜੁੱਟ ਚ ਦਿਖਾਈ ਦੇ ਰਹੇ ਨੇ ਵੀ ਇਹ ਅਸੀਂ ਕਿਸੇ ਵੀ ਤਰੀਕੇ ਨਾਲ ਇਸ ਸੈਸ਼ਨ ਦੇ ਵਿੱਚ ਮਤਲਬ ਡਿੱਗ ਨਹੀਂ ਡਿੱਗਣੀ ਅਸੀਂ ਸਰਕਾਰ। ਸੋ ਤੁਹਾਨੂੰ ਕੀ ਲੱਗਦਾ ਹੈ ਹੁਣ ਆਉਣ ਵਾਲੇ ਸਮੇਂ ਦੇ ਵਿੱਚ? ਇੱਕ ਤਾਂ ਅਸੀਂ ਪ੍ਰੋਸੈਸ ਵੀ ਤੁਹਾਡੇ ਤੋਂ ਸਮਝਣਾ ਚਾਹਾਂਗੇ, ਕੋਈ ਵੀ ਲੀਡਰਸ਼ਿਪ ਰੇਸ ਹੁੰਦੀ ਹੈ ਉਹਦਾ ਪ੍ਰੋਸੈਸ ਕੀ ਹੁੰਦਾ ਹੈ, ਤਾਂ ਕੀ ਸਿਚੁਏਸ਼ਨ ਇਸ ਸੈਸ਼ਨ ਤੋਂ ਬਾਅਦ ਜਮਾ ਡਿੱਗਣ ਵਾਲੀ ਹੀ ਹੋ ਸਕਦੀ ਹੈ ਜਾਂ ਲਿਬਰਲ ਦੇ ਕੋਲ ਕੋਈ ਇਹੋ ਜਿਹੀ ਹੈਗੀ ਹੈ ਸੀੜ੍ਹੀ ਜਿਹਦੇ ਥਰੂ ਉਹ ਬਚ ਸਕਦੇ ਨੇ?
ਦੇਖੋ, ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਸਟਰੋਂਗ ਸਪੋਰਟਰ ਹੈਗਾ ਜਸਟਿਨ ਟਰੂਡੋ ਔਰ ਉਹਨਾਂ ਦੇ ਨਾਲ। ਔਰ ਦੂਸਰੀ ਗੱਲ ਜਿਹੜੀ ਹੁਣ ਤੁਸੀਂ ਮੈਨੂੰ ਇੱਕ ਬਹੁਤ ਵਧੀਆ ਜਿਹੜਾ ਕੁਐਸਚਨ ਉਹ ਰੇਜ਼ ਕੀਤਾ ਸੀ ਜਗਮੀਤ ਹੋਣਾਂ ਦਾ। ਦੇਖੋ, ਜਗਮੀਤ ਹੋਣਾਂ ਨੇ ਜਿਹੜੀ ਹੈ ਨਾ, ਇਹਨੂੰ ਕਹਿੰਦੇ ਅਪਰਚੂਨਿਸਟ, ਠੀਕ ਹੈ ਨਾ? ਦੇਖਿਆ ਵੀ ਹੁਣ ਪੋਲ 'ਚ ਮਾੜੇ ਮੋਟੇ ਥੱਲੇ ਆ, ਵੀ ਮੈਂ ਵੀ ਹੁਣ ਜਾਂਦਾ ਜਾਂਦਾ ਜਿਹੜਾ ਵਾ ਉਹ ਡਿੱਚ ਡਿੱਗਿਆ ਹੋਇਆ ਤੇ ਉੱਤੇ ਦੋ ਤਿੰਨ ਛੜੱਪੇ ਮੈਂ ਵੀ ਮਾਰ ਜਾਂ।
बहती गंगा में हाथ धो लो।
ਹਾਂ, ਬਸ ਉਹ ਹੈਗਾ। ਪਰ ਉਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਸਾਰਿਆਂ ਨਾਲੋਂ ਵੱਡਾ ਨੁਕਸਾਨ ਅੱਜ ਸਰਕਾਰ ਡਿੱਗਣ ਦਾ ਕਿਹਨੂੰ ਹੋਣਾ? ਉਹ ਜਿਹੜੇ ਜਗਮੀਤ ਸਿੰਘ ਉਹਨਾਂ ਦੇ ਜਿਹੜੇ ਸਪੋਰਟਰ ਨੇ ਜਾਂ ਐਨਡੀਪੀ ਦੇ ਵੋਟਰ ਨੇ। ਕਿਉਂ? ਜਿਹੜੀਆਂ ਸਾਰੀਆਂ ਪਾਲਿਸੀ ਦੀ ਗੱਲ ਕਰਦੇ ਆ, ਹੁਣ ਪੀਅਰ ਪੋਲੀਐਵ ਤਾਂ ਕਹਿੰਦੇ ਵੀ ਮੈਂ ਆਇਆ ਤਾਂ ਆਉਂਦਿਆਂ ਪਹਿਲਾਂ ਕੈਨੇਡਾ ਚਾਈਲਡ ਬੈਨੀਫਿਟ ਜਿਹੜਾ ਉਹ ਵੀ ਚੱਕ ਦੂੰਗਾ। ਉਸ ਤੋਂ ਬਾਅਦ $10 ਡੇ ਕੇਅਰ ਲਿਆਉਣ ਦੀ ਗੱਲ ਕਰ ਰਹੇ ਆ, ਜਿਹੜਾ ਵਿਮਨ ਐਮਪਾਵਰਮੈਂਟ ਦੀ ਗੱਲ ਕਹਿੰਦੇ ਉਹਦੀ ਵੀ ਮੈਂ ਲਾ ਦੂੰਗਾ। ਉਹ ਕਹਿੰਦੇ ਫਾਰਮਾ ਕੇਅਰ ਵੀ ਮੈਂ ਚੱਕ ਦੂੰਗਾ, ਡੈਂਟਲ ਕੇਅਰ ਵੀ ਚੱਕ ਦੂੰ। ਸੋ ਜਦੋਂ ਕੱਟ ਲਾਉਣੇ ਨੇ, ਉਹ ਕਹਿੰਦੇ ਮੈਂ ਬੈਲੈਂਸ ਬਜਟ ਲਾ ਕੇ ਚੱਲੂੰ। ਬੈਲੈਂਸ ਬਜਟ ਲਾਓਗੇ ਤਾਂ ਕੱਟ ਲਾਓਗੇ ਐਜੂਕੇਸ਼ਨ ਨੂੰ, ਹੈਲਥ ਕੇਅਰ ਨੂੰ, ਹੋਰ ਜਿਹੜੀਆਂ ਸੇਵਾਵਾਂ ਚਾਹੀਦੀਆਂ, ਤੇ ਉਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਇਫੈਕਟ ਕਿਹਦੇ ਤੇ ਪੈਣਾ? ਉਹ ਐਨਡੀਪੀ ਦੇ ਵੋਟਰ ਤੇ ਪੈਣਾ। ਸੋ ਜਗਮੀਤ ਸਿੰਘ ਨੂੰ ਜਿਹੜਾ ਵਾ ਉਹ ਦੂਰ ਅੰਦੇਸ਼ੀ ਨਹੀਂ ਸੋਚ ਰਹੇ ਔਰ ਨੁਕਸਾਨ ਕਿਹਦਾ ਕਰ ਰਹੇ ਆ? ਉਹ ਆਪ ਦਾ ਹੀ ਜਿਹੜਾ ਉਹਨਾਂ ਦਾ ਵੋਟਰ ਬੇਸ ਕਹਿ ਲਓ ਜਾਂ ਜਿਹੜਾ ਉਹਨਾਂ ਦੀ ਪ੍ਰੋਗਰੈਸਿਵ ਵੋਟਰ, ਸੋ ਉਹ ਹੈਗੀ। ਪਰ ਜਦੋਂ ਤੁਸੀਂ ਹੁਣ ਪ੍ਰੋਸੈਸ ਦੀ ਗੱਲ ਕਰਦੇ ਹੋ, ਪ੍ਰੋਸੈਸ ਦੇ ਵਿੱਚ ਤੁਸੀਂ ਦੇਖੋ, ਇਹ ਕੋਈ ਇਹ ਨਹੀਂ ਗਾ ਵੀ ਜਗਮੀਤ ਉਹਨਾਂ ਨੇ ਮਤਾ, ਉਹਨਾਂ ਕੋਲ ਹਜੇ ਇੰਨੀ ਪਾਵਰ ਨਹੀਂ ਗੀ। ਕਿਉਂ? ਕਿਉਂਕਿ ਜਿਹੜਾ ਹਾਊਸ ਲੀਡਰ ਆ ਲਿਬਰਲ ਦਾ, ਉਹਨਾਂ ਦੇ ਕੋਲ ਇਹ ਹੈਗਾ ਕਿ ਜਿਹੜਾ ਆਪੋਜੀਸ਼ਨ ਡੇ ਆ ਉਹ ਮਾਰਚ ਤੋਂ ਪਹਿਲਾਂ ਨਹੀਂ ਆ ਜੇ ਉਹਨਾਂ ਨੇ ਲਿਆਉਣਾ ਤਾਂ ਨਹੀਂ ਆਉਣਾ, ਕਿਉਂਕਿ 26 ਤਾਈਂ ਤਾਂ ਪਾਰਲੀਮੈਂਟ ਵੈਸੇ ਹੀ ਨਹੀਂ ਠੀਕ ਹੈ ਨਾ?
ਤੱਕ, ਹਾਂ।
ਉਹਦੇ ਵਿੱਚ ਜਗਮੀਤ ਸਿੰਘ ਉਹਨਾਂ ਨੇ ਜੇ ਡੇਗਣੀ ਸੀ ਤਾਂ ਹਜੇ ਹੁਣੇ ਤਾਂ ਭਰੋਸਗੀ ਦਾ, ਬੇਭਰੋਸਗੀ ਦਾ ਮਤਾ ਦੋ ਤਿੰਨ ਵਾਰ ਲੈ ਕੇ ਆਇਆ, ਪੀਅਰ ਪੋਲੀਵ ਉਹਨਾਂ ਦੀ ਸਪੋਰਟ ਕਰ ਦਿੰਦੇ। ਉਹ 2 ਹਫ਼ਤੇ ਪਹਿਲਾਂ ਦੀ ਗੱਲ ਆ। ਪਰ 2 ਹਫ਼ਤੇ ਪਹਿਲਾਂ ਜਗਮੀਤ ਹੋਣੀ ਕਹਿੰਦੇ ਸੀ ਵੀ ਬਹੁਤ ਵਧੀਆ ਟਰੂਡੋ ਕਰ ਰਿਹਾ ਜੀ, ਬੱਲੇ ਬੱਲੇ ਹੋਈ ਪਈ ਆ, ਸਾਰੀਆਂ ਪਾਲਿਸੀ ਗੁੱਡ। ਹੁਣ ਜਿਵੇਂ ਹੱਥ ਝਾੜ ਗਏ। ਸੋ ਪ੍ਰੋਸੈਸ ਦੀ ਗੱਲ ਜਿਹੜੀ ਆ, ਪ੍ਰਧਾਨ ਮੰਤਰੀ ਕੋਲ ਬਹੁਤ ਆਪਸ਼ਨ ਹੁੰਦੀਆਂ, ਪਰ ਪ੍ਰਧਾਨ ਮੰਤਰੀ ਬਹੁਤ ਸਮਝਦਾਰ ਨੇ। ਜੇ ਅੱਜ ਇਹੀ ਪ੍ਰਧਾਨ ਮੰਤਰੀ ਚਾਹਣ, ਉਹ ਸਵੇਰ ਨੂੰ ਆ ਕੇ ਕਹਿ ਸਕਦੇ ਨੇ ਵੀ ਜੀ ਮੈਂ ਪਾਰਲੀਮੈਂਟ ਭੰਗ ਕੀਤੀ, ਮੈਂ ਇਲੈਕਸ਼ਨ ਕਾਲ ਕਰਤੀ। ਪਰ ਇਹ ਮੈਨੂੰ ਪਤਾ ਕਿ ਇਹ ਅੱਜ ਕੈਨੇਡੀਅਨ ਲੋਕਾਂ ਦੇ ਹਿੱਤ ਦੇ ਵਿੱਚ ਨਹੀਂਗਾ ਕਿ ਸਵੇਰੇ ਹੀ ਪਾਰਲੀਮੈਂਟ ਉਹ ਭੰਗ ਕਰ ਦੇਣ ਤੇ ਭੰਗ ਕਰਕੇ ਇਲੈਕਸ਼ਨ ਕਰਾ ਦੇਣ। ਨਾ ਹੀ ਇਹ ਜਿਹੜਾ ਲਿਬਰਲ ਪਾਰਟੀ ਦੇ ਜਿਹੜਾ ਉਹ ਹੱਕ 'ਚ, ਉਹ ਫੈਸਲਾ ਲੈਣਗੇ ਜਿਹੜਾ ਕੈਨੇਡੀਅਨਸ ਦੇ ਲਈ ਔਰ ਲਿਬਰਲ ਦੇ ਲਈ ਉਹ ਚੰਗਾ ਹੈਗਾ। ਉਹਦੇ ਬੇਸ ਦੇ ਉੱਤੇ ਜਿਹੜਾ ਇਹ ਕੰਮ ਆ, ਉਹ ਅੱਗੇ ਜਿਹੜਾ ਹਜੇ ਵਧੂ। ਸੋ ਇਲੈਕਸ਼ਨ ਜਿਹੜਾ ਕਹਿੰਦੇ ਨੇ ਨਾ ਵੀ ਜਨਵਰੀ ਦੇ ਵਿੱਚ ਹੀ ਆਜੂ ਜਾਂ ਫਰਵਰੀ ਚ ਆਜੂ, ਇਹ ਨਹੀਂ, ਮੈਨੂੰ ਲੱਗਦਾ ਵੀ ਜੂਨ ਤੋਂ ਪਹਿਲਾਂ ਇਲੈਕਸ਼ਨ ਜਿਹੜਾ ਵਾ, ਜੂਨ ਦਾ ਇਲੈਕਸ਼ਨ ਕਹਿ ਲਓ, ਉਦੋਂ ਪਹਿਲਾਂ ਜਿਹੜਾ ਵਾ ਹੋਣਾ, ਇਹ ਜਿਹੜਾ ਮੈਨੂੰ ਸੰਭਵ ਨਹੀਂ ਲੱਗਦਾ।
ਓਕੇ, ਬਹੁਤ ਘੱਟ ਸ਼ਬਦਾਂ ਦੇ ਵਿੱਚ ਆਨਸਰ। ਇੱਕ ਪਾਸੇ ਇਹ ਸਭ ਕੁਝ ਚੱਲ ਰਿਹਾ, ਇੱਕ ਪਾਸੇ ਚੱਲ ਰਹੇ ਸਰਵੇ। ਸਰਵੇ ਦੇ ਵਿੱਚ ਇਹ ਕਿਹਾ ਜਾ ਰਿਹਾ ਵੀ ਓਕੇ, ਪ੍ਰਧਾਨ ਮੰਤਰੀ ਚਿਹਰਾ ਜਿਹੜਾ ਉਹ ਕੌਣ ਹੋਣਾ ਚਾਹੀਦਾ, ਜਿਹਦੇ ਵਿੱਚ ਹੁਣ ਤੱਕ ਕ੍ਰਿਸਟੀ ਕਲਾਰਕ ਜਿਹੜੇ ਨੇ ਉਹ ਮਤਲਬ ਸਹੀ VOTING ਦੇ ਵਿੱਚ ਅੱਗੇ ਜਾ ਰਹੇ ਨੇ ਪ੍ਰਧਾਨ ਮੰਤਰੀ ਦੇ ਫੇਜ਼ ਲਈ। ਤੁਹਾਡਾ ਇਸ ਤੇ ਕੀ ਕਮੈਂਟ ਹੈਗਾ?
ਦੇਖੋ, ਹਜੇ ਜਿਹੜਾ ਵਾ ਇਸ ਵੇਲੇ ਜਸਟਿਨ ਟਰੂਡੋ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਬਣੇ ਹੋਏ ਨੇ। ਉਹ ਜਦੋਂ ਤਾਈਂ ਕੋਈ ਫੈਸਲਾ ਨਹੀਂ ਲੈਂਦੇ, ਉਦੋਂ ਤੱਕ ਇਹ ਨਹੀਂ ਪਤਾ ਵੀ ਕਿਹੜੇ ਕਿਹੜੇ ਕੈਂਡੀਡੇਟਸ ਜਿਹੜੇ ਨੇ ਉਹ ਇਹਦੇ ਵਿੱਚ ਆਉਣਗੇ। ਬਹੁਤ ਸਾਰੇ ਨਾਂ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਸੋ ਅਸਲੀ ਪਤਾ ਉਦੋਂ ਹੀ ਲੱਗਦਾ ਜਦੋਂ ਜਿਹੜੀ ਆ ਉਹ ਆਪਾਂ ਗਰਾਊਂਡ ਦੇ ਵਿੱਚ ਆਉਂਦੇ ਆ ਤੇ ਜਿਹੜਾ ਘੋਲ ਸ਼ੁਰੂ ਹੁੰਦਾ, ਠੀਕ ਹੈ ਨਾ? ਸੋ ਹਜੇ ਜਿਹੜਾ ਹੈਗਾ ਅੱਜ ਦੀ ਡੇਟ ਦੇ ਵਿੱਚ ਇਹ ਕਹਿਣਾ ਮੁਸ਼ਕਲ ਹੈਗਾ ਕਿ ਕੌਣ ਜਿਹੜਾ ਹੈਗਾ ਉਹ ਅੱਗੇ ਜਾ ਰਿਹਾ, ਕਿਹੜਾ ਚਿਹਰਾ ਲੋਕ ਚਾਹੁੰਦੇ ਨੇ। ਉਹ ਚਿਹਰੇ ਦਾ ਉਦੋਂ ਹੀ ਪਤਾ ਲੱਗਣਾ ਜਿਸ ਦਿਨ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਆਪਣਾ ਫੈਸਲਾ ਨਿਰਣਾ ਕਰਦੇ ਨੇ। ਉਸ ਤੋਂ ਬਾਅਦ ਜੇ ਉਹ ਨਿਰਣਾ ਕਰ ਲੈਂਦੇ ਆ ਕੋਈ one way or the other, ਠੀਕ ਹੈ ਨਾ, ਸੋ ਉਹਨਾਂ ਤੇ ਡਿਪੈਂਡ ਕਰਦਾ ਕਿ ਜਿਹੜੀ ਪੋਲਿਟਿਕਸ ਦਾ ਜਿਹੜਾ ਅਗਲਾ ਪੜਾਅ ਹੈਗਾ ਉਹ ਕਿਹੋ ਜਿਹਾ ਹੋਊਗਾ।
ਜੀ, ਸੁਖ ਧਾਲੀਵਾਲ ਜੀ, ਅਖੀਰ ਦੇ ਵਿੱਚ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਵੀ 2025 ਯਾਨੀ ਕਿ ਨਵਾਂ ਸਾਲ ਚੜ੍ਹਨ ਵਾਲਾ ਹੈ, ਨਵੇਂ ਸਾਲ ਦੇ ਵਿੱਚ ਤੁਸੀਂ ਆਪਣੇ ਸਾਰੇ ਸਰੋਤਿਆਂ ਨੂੰ ਕੀ ਸਾਂਝਾ ਉਹਨਾਂ ਨਾਲ ਕੀ ਕਰਨਾ ਚਾਹੁੰਦੇ ਹੋ?
ਦੇਖੋ, ਮੈਂ ਇੱਕ ਗੱਲ ਕਹਿਣਾ, ਹੁਣੇ ਹੁਣੇ ਆਪਣੇ ਮਰਹੂਮ ਪ੍ਰਧਾਨ ਮੰਤਰੀ ਜਿਹੜੇ ਮਨਮੋਹਨ ਸਿੰਘ, ਉਹਨਾਂ ਦੀ ਜਿਹੜੀ ਆ ਉਹ ਚੜ੍ਹਾਈ ਕੀਤੀ ਉਹਨਾਂ ਨੇ।
ਮਨਮੋਹਨ ਸਿੰਘ ਜੀ।
ਸੋ ਹਮੇਸ਼ਾ ਸਾਡੀ ਵੀ ਸਿੰਪਥੀ ਉਹਨਾਂ ਦੇ ਨਾਲ, ਉਹਨਾਂ ਦੇ ਪਰਿਵਾਰ ਦੇ। ਪਰ ਜਦੋਂ ਇੱਕ ਚੀਜ਼ ਉਹਨਾਂ ਦੀ ਦੇਖੋ ਬੜੀ ਹਾਈਲਾਈਟ ਕੀਤੀ, ਕੀ ਹਾਈਲਾਈਟ ਕੀਤਾ ਉਹਨਾਂ ਨੇ ਕਿ ਉਹਨਾਂ ਨੇ ਉਹ ਕਹਿੰਦੇ ਮੈਂ ਜੇ ਜਿੱਥੇ ਪਹੁੰਚਿਆ, ਉਹ ਮੈਂ ਐਜੂਕੇਸ਼ਨ ਕਰਕੇ ਪਹੁੰਚਿਆ। ਠੀਕ ਹੈ ਨਾ?
ਬਿਲਕੁਲ।
ਜਦੋਂ ਤੁਹਾਡੇ ਕੋਲ, ਕਿਉਂਕਿ ਮੈਂ ਆਪਣੀ ਫੈਮਿਲੀ ਪਰਿਵਾਰ ਦੀ, ਮੇਰੇ ਪੇਰੈਂਟਸ ਦੀ ਸਾਡੇ ਤੇ ਸੀਗੀ ਵੀ ਐਜੂਕੇਸ਼ਨ ਸਾਡੀ ਨੰਬਰ 1 ਪ੍ਰਾਇਓਰਟੀ ਹੈ। ਮੇਰੀ ਵੀ ਇਹੀ ਸੀਗੀ ਕਿ ਮੈਂ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਜਿਹੜੀ ਆ ਉਹ ਨੰਬਰ 1 ਪ੍ਰਾਇਓਰਟੀ। ਸੋ ਜਦੋਂ ਮੈਂ ਉਸ ਚੀਜ਼ ਤੋਂ ਜਿਹੜਾ ਸੀ, ਮੈਂ ਕੱਲ੍ਹ ਦੇ ਉਸ ਵਿਸ਼ੇ ਤੋਂ ਮੈਂ ਅੱਗੇ ਵੀ ਇਹ ਕਹਿੰਦਾ ਰਿਹਾ, ਅੱਜ ਵੀ ਮੈਂ ਇਹੀ ਕਹਿੰਦਾ ਵੀ ਜੇਕਰ ਅਸੀਂ ਤਰੱਕੀ ਕਰਨੀ ਆ, ਚਾਹੇ ਉਹ ਐਜ ਏ ਕਮਿਊਨਿਟੀ, ਚਾਹੇ ਐਜ ਏ ਦੇਸ਼ ਕੈਨੇਡਾ, ਚਾਹੇ ਐਜ ਸਰੀ, ਚਾਹੇ ਐਜ ਬ੍ਰਿਟਿਸ਼ ਕੋਲੰਬੀਆ, ਤਾਂ ਸਾਨੂੰ ਚਾਹੀਦਾ ਕਿ ਸਾਡੇ ਜਿਹੜੇ ਬੱਚੇ ਹੈਗੇ ਆ, ਅਸੀਂ ਬਾਕੀ ਸਭ ਕੁਝ ਛੱਡ ਦਈਏ, ਜਿਹੜੀਆਂ ਮਟੀਰੀਅਲਿਸਟਿਕ ਥਿੰਗਸ ਆ, ਵੱਡੇ ਘਰ, ਵੱਡੀਆਂ ਕਾਰਾਂ, ਹਾਂ ਪਾਓ ਜੇ ਅਫੋਰਡ ਕਰਦੇ, ਕੋਈ ਗੱਲ ਨਹੀਂ, ਪਰ ਜਿਹੜੀ ਪਹਿਲੀ ਪ੍ਰਾਇਓਰਟੀ ਆ ਉਹ ਐਜੂਕੇਸ਼ਨ ਦਿਓ।
ਫੋਕਸ ਜਿਹੜਾ
ਸੋ ਮੇਰੀ ਇਹੀ ਤੁਹਾਡੇ ਦਰਸ਼ਕਾਂ ਨੂੰ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਵਧੀਆ ਤੋਂ ਵਧੀਆ ਜਿਹੜੀ ਆ ਉਹ ਪੜ੍ਹਾਈ ਦਈਏ, ਤਾਂ ਕਿ ਜਿੱਥੇ ਉਹਨਾਂ ਨੇ ਆਪਣੇ ਪਰਿਵਾਰ ਦਾ ਨਾਂ ਉੱਚਾ ਕੱਢਣਾ, ਉਹਦੇ ਨਾਲ ਨਾਲ ਸਾਡਾ ਦੇਸ਼ ਕੈਨੇਡਾ ਜਿਹੜਾ ਹੈ, ਕੈਨੇਡਾ, ਉਹਦਾ ਵੀ ਨਾਂ ਉੱਚਾ ਕੱਢਣ, ਤਾਂ ਕਿ ਜਿਹੜੇ ਬੋਰਡ ਰੂਮਸ ਦੇ ਵਿੱਚ ਹਰ ਰੋਜ਼ ਡਿਸੀਜਨ ਮੇਕ ਹੁੰਦੇ, ਅੱਜ ਵੀ ਸਟਰਗਲ ਕਰਨਾ ਪੈ ਰਿਹਾ, ਔਰ ਉਹਦੇ ਵਿੱਚ ਖਾਸ ਕਰਕੇ ਸਾਡੀਆਂ ਵਿਮਨ ਨੇ, ਬੱਚੀਆਂ ਨੇ, ਤੇ ਸਾਨੂੰ ਚਾਹੀਦਾ ਕਿ ਜਦੋਂ ਅਸੀਂ ਉਹਨਾਂ ਨੂੰ ਐਜੂਕੇਸ਼ਨ ਦੇਵਾਂਗੇ, ਉਹ ਸੁਸਾਇਟੀ ਦੇ ਵਿੱਚ ਬਰਾਬਰ ਦੇ ਭਾਈਵਾਲ ਬਣ ਕੇ ਅਸੀਂ ਸਾਰੇ ਜਿਹੜੇ ਡਿਸੀਜਨ ਅੱਜ ਬਣ ਰਹੇ ਨੇ, ਉਹ ਜਿਹੜੇ ਸਾਨੂੰ ਇਫੈਕਟ ਕਰ ਰਹੇ ਆ ਵੱਖੋ ਵੱਖਰੀਆਂ ਕਮਿਊਨਿਟੀਜ਼ ਬੈਠੇ ਨੂੰ, ਉਹਨਾਂ 'ਚ ਹੈਲਪ ਹੋਊ। ਸੋ ਪੜ੍ਹਾਈ ਕਰਾਓ।
ਜੀ, thank you so ਮੱਚ, ਬਹੁਤ ਵਧੀਆ ਤੁਹਾਡਾ ਮੈਸੇਜ ਹੈ। ਸੁਖ ਧਾਲੀਵਾਲ ਜੀ, ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਧੰਨਵਾਦ। ਤੇ ਫਿਰ ਇੱਕ ਵਾਰ ਮੇਰੇ ਵੱਲੋਂ ਨਵੇਂ ਸਾਲ ਦੀ ਤਹਿ ਦਿਲੋਂ ਤੁਹਾਨੂੰ ਮੁਬਾਰਕਬਾਦ ਔਰ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਨਵਾਂ ਸਾਲ ਜਿਹੜਾ ਉਹ ਚੜ੍ਹਦੀ ਕਲਾ ਵਾਲਾ ਆਵੇ, ਤਰੱਕੀਆਂ ਭਰਿਆ, ਖੁਸ਼ੀਆਂ ਭਰਿਆ ਹੋਵੇ ਤੇ ਚੜ੍ਹਦੀ ਕਲਾ ਚ ਰਹੋ।
Thank you so much.
ਮਿਹਰਬਾਨੀ ਜੀ।
ਸੋ ਐਮਪੀ ਸੁਖ ਧਾਲੀਵਾਲ ਜੀ ਨੇ ਬਹੁਤ ਹੀ ਸੋਹਣਾ ਮੈਸੇਜ ਜਿਹੜਾ ਹੈ ਉਹ ਐਂਡ ਦੇ ਵਿੱਚ ਨਵੇਂ ਸਾਲ ਦੇ ਲਈ ਸਾਰਿਆਂ ਨੂੰ ਕਨਵੇ ਕੀਤਾ ਹੈ ਕਿ ਸਭ ਤੋਂ ਜ਼ਿਆਦਾ ਜਿਹੜੀ ਤਰਜੀਹ ਹੈ ਉਹ ਕਿੱਥੇ ਦੇਣੀ ਚਾਹੀਦੀ ਹੈ, ਉਹ ਹੈ ਐਜੂਕੇਸ਼ਨ। ਜਿੰਨਾ ਵੀ ਤਜਰਬਾ, ਜਿੰਨਾ ਵੀ ਇਹਦੇ ਤੇ ਐਨਾਲਿਸਿਸ ਕਰ ਲਓ, ਹਰ ਚੀਜ਼ ਦੇ ਵਿੱਚ ਇੱਕ ਗੱਲ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਐਜੂਕੇਸ਼ਨ ਤੋਂ ਬਿਨਾਂ ਅਸੀਂ ਸਾਰੇ ਕੁਝ ਨਹੀਂ ਕਰ ਸਕਦੇ। ਸੋ ਐਜੂਕੇਸ਼ਨ ਪ੍ਰਾਇਓਰਿਟੀ ਤੇ ਹਮੇਸ਼ਾ ਰੱਖਣੀ ਚਾਹੀਦੀ ਹੈ। ਅੱਗੇ ਦੇਖਦੇ ਹਾਂ ਜੀ ਅੱਜ ਦੀ ਅਹਿਮ ਸਟੋਰੀ, ਉਸ ਤੋਂ ਬਾਅਦ ਅਰਸ਼ਦੀਪ ਸਿੰਘ ਤੁਹਾਡੇ ਨਾਲ ਸਾਂਝੀਆਂ ਕਰਨਗੇ ਅੱਜ ਦੀਆਂ ਅਪਡੇਟ ਖਬਰਾਂ।